ਆਹ ਵੇਖੋ ਨਵਾਂ ਬਰੀਡਰ ਸੈਟਅਪ ਜਿਹੜਾ ਤੁਹਾਨੂੰ ਜੋੜੇ ਕੁਝ ਲਾਤੇ ਆ, ਕੁਝ ਡੱਕੇ ਆ ਪੱਕੇ ਕੀਤੇ ਆ, ਕੁਝ ਪੱਕੇ ਹੋਣ ਦੇ ਹੌਲੀ ਹੌਲੀ। ਹੁਣ ਦੋ ਚਾਰ ਕਬੂਤਰ ਰਹਿ ਗਏ, ਉਹ ਵੀ ਉੱਤੋਂ ਥੱਲੇ ਸੁੱਟ ਦੇਣੇ ਆ ਸਾਰੇ। ਸਾਰੇ ਬਰੀਡਰ ਕਬੂਤਰ ਜਿਹੜੇ ਆ ਪੱਕੇ ਹੋਣ ਦੇ ਚ ਜੋੜੇ। ਉਹ 'ਚ ਕੁਝ ਡੱਬ ਵਾਲੇ ਜੋੜੇ ਬੱਚਾ ਦੇ ਮਤਲਬ ਚੂਕਾ ਜੀ। ਸਤਿ ਸ੍ਰੀ ਅਕਾਲ ਜੀ। ਆਪਣਾ ਬਰੀਡਰ ਸੈਟਅਪ ਤਿਆਰ ਹੋਣ ਦਿਆ ਅੱਜ ਬਰੀਡਿੰਗ ਵਾਲਾ। ਕ੍ਰੇਟ ਲੱਗੇ ਸੀ ਤੇ ਉਹ ਥੋੜ੍ਹੇ ਮਿੱਟੀ ਨਾਲ ਲਿੰਬਦੇ ਹੋਣੇ ਇਸ ਵਾਰ। ਇਹ ਆ ਵੀ ਮਿੱਟੀ ਨਾਲ ਤਾਂ ਥੋੜ੍ਹੇ ਜਿਹੇ ਲਿੰਬੇ ਆ ਨਾ ਥੋੜ੍ਹਾ। ਸਿਆਲ ਦੇ ਵਿੱਚ ਇੱਥੇ ਨਾ ਥੋੜ੍ਹੀ ਠੰਡਕ ਰਹਿੰਦੀ ਆ, ਇੱਥੇ ਹੀ ਰੱਖਿਆ ਓਪਨ ਕੰਮ ਇੱਦਾਂ, ਸਾਡੇ ਕੋਈ ਬਾਰੀ ਬੂਰੀ ਨਹੀਂ ਹੈਗੀ। ਬਾਕੀ ਉੱਥੇ ਸੈਟਿੰਗ ਸ਼ੂਟਿੰਗ ਸਾਰੀ ਕਰ ਦੇਣੀ ਆ। ਕਰੇਟ ਲਾ ਤੇ ਆ ਹੌਲੀ ਹੌਲੀ, ਕੁੱਜੇ ਕੱਜੇ ਜਿਹੜੇ ਦੇ ਤੇ ਆ ਸਾਰੇ। ਬਾਕੀ ਇੱਥੇ ਜੇ ਖਾਨੇ ਸਾਰੇ ਲੱਗਣੇ ਆ, ਕਰੇਟ ਇੱਥੇ ਵੀ ਲੱਗਣੇ ਆ। ਇੱਥੇ ਕਿੰਨੇ ਲੱਗ ਗਏ? ਇੱਕ, ਦੋ, ਤਿੰਨ, ਚਾਰ, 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 ਅੱਠ, ਚਾਰ, ਬਾਰਾਂ, ਚਾਰ, ਸੋਲਾਂ ਤੇ ਚਾਰ, ਵੀਹ ਕਰੇਟ ਲੱਗ ਜਾਣੇ ਇੱਥੇ ਸਾਰੇ। ਵੀਹ ਕਰੇਟ ਲੱਗ ਗਏ, ਇੱਕ ਦੋ ਫੱਟੀਆਂ ਲੱਗਣਗੀਆਂ। ਇੱਥੇ ਦਾਣੇ ਵਾਲਾ ਆਏ ਨਾ ਟਰੇ, ਇੱਥੇ ਬਰੀਡਰ ਸੈਟਅਪ ਹੋ ਸਕਿਆ ਇੱਥੇ ਜਾਲੀ ਦੂਜੀ ਕਰ ਦੇਣੀ ਆ ਬਰੀਕ। ਮੱਛਰ ਮੁੱਛਰ ਵਾਲਾ ਵੀ ਕੰਮ ਖਤਮ ਕਰ ਦੇਣਾ ਆਪਾਂ ਸਾਰਾ ਹੀ। ਇਹ ਸਾਰਾ ਬਰੀਡਰ ਸੈਟਅਪ ਤੇ ਗਾੜੀ ਤੁਹਾਨੂੰ ਪਤਾ ਹੀ ਹੋਣਾ, ਬਰੀਡਿੰਗ ਵੀ ਕਰਾਉਣੀ ਆ ਤੇ ਆਪਣਾ ਕੰਮ ਚੱਲਦਾ ਪਿਆ ਸੈਟਿੰਗ ਪੂਰਾ। ਇੱਥੇ ਲਾ ਦੇਣੇ ਕੁੱਜੇ, ਬਾਕੀ ਸਿਸਟਮ ਸਾਰਾ ਚੱਲਦਾ ਪਿਆ। ਕਬੂਤਰ ਵੀ ਪੁੱਟਣੇ ਪੱਟਣੇ ਹੁਣ ਬਸ ਇੱਕ ਅੱਧੇ ਇੱਕ ਅੱਧੇ ਦਿਨ ਤੱਕ ਸਾਰੀ ਤਿਆਰੀ ਉਹਦੀ ਚੱਲਦੀ ਪਈ ਹੈ। ਬਾਕੀ ਕੁਝ ਕਬੂਤਰ ਉੱਤੇ ਆ, ਸਾਰੇ ਵੱਖਰੇ ਕੀਤੇ ਅੱਜ। ਬਾਕੀ ਆਹ ਵੇਖੋ ਮਿੱਟੀ ਦਾ ਲੱਗਾ ਵਾ ਕੰਮ ਸਟਾਰਟ ਤੇ ਕਰੇਟ ਸਾਰੇ ਹੁੰਦੇ ਆ, ਕੁੱਜੇ ਵੀ ਵਿੱਚੋਂ ਲੰਬਣੇ ਆ ਤੇ ਸਾਰੇ ਐਨ ਖੁਸ਼ਕ ਹੋ ਗਏ। ਤੇ ਕੱਲ੍ਹ ਪਰਸੋਂ ਮਤਲਬ ਜੋੜੇ ਛੱਡ ਦੇਣੇ ਸਾਰੇ। ਆ ਕੁਝ ਮੇਰੇ ਕੋਲ ਦੋਸਤ ਨਾ ਸਵੇਰ ਦਾ ਰਿਹਾ ਕੰਮ ਕਰਨ ਦੇ, ਆਂਦਾ ਨਾ ਦਸ ਕੁ ਮਿੰਟ ਰੈਸਟ ਮਿਲੀ ਤੇ ਗੁੱਡੀ ਜ਼ਰੂਰ ਉਡਾਵਾਂ ਪਹਿਲਾਂ ਮੈਂ, ਬਸ ਮੇਨ ਪ੍ਰੋਸੀਜਰ। ਓਏ ਆਹ ਚਿੱਟੀ ਕਿਹਦੀ ਬੈਠੀ ਆ? ਹੈਂ, ਇਹਦੀ ਆ? ਲਓ, ਕਾਲੀਆਂ ਅੱਖਾਂ ਵਾਲੀ ਬੈਠੀ ਕਬੂਤਰੀ ਇੱਕ ਆ, ਖੱਟੀ ਕਾਲੀ ਦੀ ਆ ਪਤਾ ਨਹੀਂ ਸ਼ਾਇਦ। ਲਓ, ਇਹ ਕਬੂਤਰੀ ਵੀ ਬੈਠੀ ਇੱਕ, ਪਰ ਉਹ ਕਹਿੰਦਾ ਇਹਦੀ ਆ, ਨਾਲ ਵਾਲੇ ਦੀ ਆ। ਉਹ ਪਤੰਗਾਂ ਦੇ ਪਿੱਛੇ ਪੈਂਦੇ, ਉਹ ਗਈ ਉਹ ਪਤੰਗ ਖੈਂਚ ਵੱਜਣ ਦੇ ਇੱਧਰ ਲਾ ਹੀ ਲਈ ਉਹਨੇ ਲਾਡੀ।
ਓਏ ਉਹ ਕਬੂਤਰ ਦੂਜਾ ਨਹੀਂ ਆਇਆ ਕੱਲ੍ਹ ਵਾਲਾ ਬੱਚਾ ਜਿਹਾ, ਸਵੇਰੇ ਵੇਖਿਆ ਇਹਨਾਂ ਦੀ? ਆਪਣੇ ਵਾਲੇ ਦਾ ਪਤਾ ਲੱਗਾ ਕਿ ਨਹੀਂ ਜਿਹੜਾ ਗਏ? ਉਹ ਵੀ ਨਹੀਂ ਪਤਾ ਲੱਗਾ ਨਾ ਕਬੂਤਰ ਵੀ। ਤੇ ਉੱਡਣ ਵਾਲੇ ਸਾਰੇ ਕਬੂਤਰ ਆਪਾਂ ਨਾ ਉੱਪਰ ਕਰਤੇ ਸ਼ਿਫਟ ਹੁਣ। ਇਹ ਸਾਰੇ ਡਾਰ ਵਾਲੇ ਆ, ਇਹਨਾਂ 'ਚ ਇੱਕ ਦੋ ਕਬੂਤਰ ਜਿਹੜੇ ਥੱਲੇ ਛੱਡਣੇ ਆ, ਬਾਕੀ ਸਾਰੇ ਡਾਰ ਵਾਲੇ ਆ ਇਹਨਾਂ ਨੂੰ। ਬਾਕੀ ਕਬੂਤਰ ਸਾਰੇ ਡਾਰ ਵਾਲੇ ਆ ਤੇ ਸਾਰੇ ਸਾਰੇ ਡਾਵਾਂਗੇ। ਕੁਝ ਬਾਹਰ ਕੱਢਦੇ ਆ, ਕੁਝ ਅੰਦਰ ਆ। ਹੌਲੀ ਹੌਲੀ ਹੁਣ ਬਾਹਰ ਕੱਢਣ ਲੱਗ ਪੈਣੇ ਕਬੂਤਰ ਸਾਰੇ ਹੀ ਆਪਾਂ, ਜਿਹੜੇ ਪੱਕੇ ਆ ਉਹਦੇ ਠੀਕ ਆ, ਜਿਹੜੇ ਨਵੇਂ ਆ। ਇਹ ਸਾਰੇ ਵਿੱਚ ਜਿਹੜੇ ਨੇ ਸਾਰੇ ਡਾਊਨ ਵਾਲੇ ਆ, ਸਾਰੇ ਨਵੇਂ ਹੀ ਆ। ਇੱਕ ਦੋ ਗਿੱਜੇ ਕਬੂਤਰ ਹੈਗੇ ਆ, ਬਾਕੀ ਸਾਰੇ ਨਵੇਂ ਡਾਊਨ ਵਾਲੇ, ਜਿਹੜੇ ਇੱਕ ਦੋ ਚਾਰ ਪੱਠੇ ਆ ਉਹ ਆ, ਤੇ ਬਾਕੀ ਤਕਰੀਬਨ ਸਾਰੇ ਕਬੂਤਰ ਨਵੇਂ ਹੀ ਆ, ਡਾਉਣੇ ਆ। ਬਾਕੀ ਹੁਣ ਇੱਕ ਅੱਧੇ ਦਿਨ ਤੱਕ ਪਰ ਪਟਾਈ ਹੋਣੀ, ਅੱਧਿਆਂ ਦੀ ਹੋ ਗਈ ਆ, ਅੱਧੇ ਕਬੂਤਰਾਂ ਦੀ ਹੋ ਗਈ ਆ ਤੇ ਅੱਧੇ ਰਹਿ ਗਏ ਆ, ਤੇ ਉਹਨਾਂ ਦੀ ਵੀ ਤੁਹਾਨੂੰ ਫੁੱਲ ਵੀਡੀਓ ਪਾਵਾਂਗੇ ਇੱਕ ਅੱਧੇ ਦਿਨ ਦਾ ਵਿੱਚ ਵਿੱਚ, ਨਾਲ ਹੀ ਸਾਰਾ ਕੁਝ ਵਿਖਾਵਾਂਗੇ ਵੀ ਕਿਹੜੀ ਦਵਾਈ ਦੇਣੀ ਚਾਹੀਦੀ ਆ, ਕਿਹੜੀ ਨਹੀਂ ਦੇਣੀ ਚਾਹੀਦੀ ਪਰ ਪਟਾਈ ਦੇ ਵਿੱਚ, ਵੀ ਕਬੂਤਰ ਦਰਦ ਮਹਿਸੂਸ ਨਾ ਕਰਨ, ਸਾਰਾ ਕੁਝ ਉਸ ਹਿਸਾਬ ਨਾਲ। ਕਬੂਤਰ ਹੁਣ ਬਾਹਰ ਦੇ ਲੋਕ ਕੱਢਣੇ ਸਟਾਰਟ ਕਰ ਦਿੱਤੇ, ਆਪਾਂ ਵੀ ਥੋੜ੍ਹੇ ਜਿਹਾ ਵੇਖੋ ਬਾਹਰ ਕੱਢੇ ਹੋਏ ਆ, ਬੈਠੇ ਆ, ਪਰ ਇੱਕੋ ਹੀ ਨਵਾਂ ਕੱਢਿਆ, ਉਹ ਉੱਡਣ ਦਿਆ ਬੱਚਾ। ਉੱਚਾ ਹੋ ਗਿਆ, ਪਤਾ ਨਹੀਂ ਜ਼ਿਆਦਾ ਉੱਚਾ ਹੋ ਗਿਆ, ਪਤਾ ਨਹੀਂ ਲੱਗਦਾ, ਬੱਦਲ ਬੱਦਲ ਜਿਹੇ ਉੱਤੇ ਜ਼ਿਆਦਾ ਉੱਚਾ ਚੜ੍ਹ ਗਿਆ ਵਾ। ਇਹ ਕਰਕੇ ਬਾਹਰ ਕੱਢ ਦਈਦਾ ਵਾ ਵੀ ਫਿਰ ਤੁਰ ਕੇ ਆ ਜੇ ਆਪੇ, ਘਰ ਦਾ ਪੱਕਾ ਹੋ ਜੇ ਚੰਗੀ ਤਰ੍ਹਾਂ। ਬਾਕੀ ਜਿਹੜੇ ਹੁਣ ਇੱਦਾਂ ਹੀ ਫਿਰਦੇ ਆ, ਆਪੇ ਹੌਲੀ ਹੌਲੀ ਬਾਹਰ ਕੱਢਾਂਗੇ। ਬਾਕੀ ਸ਼ਹਿਰ ਦੇ ਟੂਰਨਾਮੈਂਟ ਪੱਕੇ ਹੋ ਗਏ ਕੱਲ੍ਹ, ਤਿੰਨ ਜੇਠ ਦੇ, ਜੇਠ ਦੇ ਤਿੰਨ ਐਤਵਾਰ ਐਵਰੇਜ ਤੇ ਇੱਕ ਵਨ ਡੇ, ਪਹਿਲੇ ਐਤਵਾਰ ਵਨ ਡੇ ਆ ਤੇ ਬਾਕੀ ਲਾਸਟ ਵਾਲੇ ਜਿਹੜੇ ਤਿੰਨ ਆ ਉਹ 'ਚ ਐਵਰੇਜ ਆ ਤਿੰਨਾਂ ਦੀ। ਬਾਕੀ ਤੁਹਾਨੂੰ ਥੱਲੇ ਵਿਖਾਉਣੇ ਫੇਰ ਖੁੱਡੇ ਤੇ ਜੋੜੇ ਜਾੜੇ ਵੀ ਹੁਣ ਲਾ ਤੇ ਅੱਧੇ ਥੱਲੇ ਤੁਹਾਨੂੰ ਵਿਖਾਉਣੇ ਨਾਲ ਜਿਹੜੇ ਜੋੜੇ ਜਾੜੇ ਲਾਏ ਆ ਕਈ ਕਬੂਤਰਾਂ ਦੇ। ਆਹ ਵੇਖੋ ਨਵਾਂ ਬਰੀਡਰ ਸੈਟਅਪ ਜਿਹੜਾ ਤੁਹਾਨੂੰ ਜੋੜੇ ਕੁਝ ਲਾਤੇ ਆ, ਕੁਝ ਡੱਕੇ ਆ ਪੱਕੇ ਕੀਤੇ ਆ, ਕੁਝ ਪੱਕੇ ਹੋਣ ਦੇ ਹੌਲੀ ਹੌਲੀ। ਹੁਣ ਦੋ ਚਾਰ ਕਬੂਤਰ ਰਹਿ ਗਏ, ਉਹ ਵੀ ਉੱਤੋਂ ਥੱਲੇ ਸੁੱਟ ਦੇਣੇ ਆ ਸਾਰੇ। ਸਾਰੇ ਬਰੀਡਰ ਕਬੂਤਰ ਜਿਹੜੇ ਆ ਪੱਕੇ ਹੋਣ ਦੇ ਚ ਜੋੜੇ। ਉਹ 'ਚ ਕੁਝ ਡੱਬ ਵਾਲੇ ਜੋੜੇ ਬੱਚਾ ਦੇ ਮਤਲਬ ਚੋਗਾ ਦੇ ਦਿੰਦੇ ਆ, ਕੁਝ ਲੱਗੇ ਆ, ਕੁਝ ਹੌਲੀ ਹੌਲੀ ਪੱਕੇ ਹੋ ਜਾਣੇ ਸਾਰੇ ਹੀ।
ਜੋੜੇ ਲੱਗ ਗਏ ਆ ਸਾਰੇ। ਸਿਆਲਕੋਟੀ ਕਬੂਤਰ ਪੈਂਤੀਆਂ ਵਾਲਾ ਆਹ ਸਾਡਾ ਮੇਨ ਕਬੂਤਰ, ਵੱਡਾ ਬਰੀਡਰ। ਇਹਦਾ ਖਾਨਾ ਇੱਧਰ ਆ। ਆਹ ਡੱਬ ਵਾਲਾ ਜੋੜਾ, ਇਹਦਾ ਬੱਚਾ ਇੱਕ ਪਲਦਾ ਪਿਆ ਵਾ। ਹੁਣ ਨਵੇਂ ਲੱਗੇ ਆ ਕੁਝ, ਹੌਲੀ ਹੌਲੀ ਸਾਰੇ ਲੱਗ ਗਏ ਆ। ਖਾਨੇ ਸਾਰਿਆਂ ਨੂੰ ਦੇ ਦਿੱਤੇ ਹੋਏ ਆ, ਇੱਕ ਦੋ ਜੋੜਿਆਂ ਨੂੰ ਰਹਿ ਗਏ ਆ ਬਸ, ਉਹਨਾਂ ਨੂੰ ਵੀ ਦੇ ਦੇਣੇ ਆ। ਦੋ ਤਿੰਨ ਕਬੂਤਰ ਉੱਤੋਂ ਸੁੱਟਣ ਵਾਲੇ, ਉਹ ਵੀ ਸੁੱਟ ਕੇ ਥੱਲੇ ਜੋੜੇ ਲਾ ਦੇਣੇ ਸਾਰੇ। ਆ ਵੇਖ ਲਓ ਬਰੀਡਰ, ਇੱਧਰ ਹੈਗੇ ਆ ਇੱਕ ਦੋ ਤਿੰਨ ਚਾਰ ਪੰਜ ਛੇ ਖੁੱਡੇ, ਛੇ ਤੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਬਾਰਾਂ ਖੁੱਡੇ ਇੱਧਰ ਆ ਤੇ ਬਾਰਾਂ ਤੇ ਚਾਰ ਸੋਲਾਂ ਸਤਾਰਾਂ, ਸਤਾਰਾਂ ਪੰਜ ਬਾਈ, ਚੌਵੀ ਪੰਜੀ ਪਾ ਤੇ ਜੋੜੇ ਆਪਾਂ ਇੱਥੇ। ਬਰੀਡਰ ਸੈਟਿੰਗ ਕਰਤੀ ਆ, ਰੇਟ ਲਾ ਕੇ ਤੇ ਲਿੰਬ ਤੇ ਮਿੱਟੀ ਨਾਲ, ਤੇ ਕਬੂਤਰ ਇਹਦੇ 'ਚ ਹੀ ਸੈਟਿੰਗ ਕਰਤੀ ਸਾਰਿਆਂ ਦੀ, ਜੋੜਿਆਂ ਦੀ। ਆਹ ਡੱਬ ਵਾਲਾ ਜੋੜਾ, ਇੱਕ ਅੱਧਾ ਜੋੜਾ ਹੋਰ ਲਾਉਣਾ ਵਾ ਉੱਧਰੋਂ ਲਿਆ ਕੇ ਨਾ। ਉੱਤੋਂ ਕਬੂਤਰ ਥੱਲੇ ਸੁੱਟਣ ਵਾਲੇ ਆ ਕੁਝ, ਉਹ ਵੀ ਥੱਲੋਂ ਸੁੱਟ ਦੇਣੇ ਆ। ਤੇ ਬਾਕੀ ਸਾਰੇ ਵਧੀਆ ਵਾ, ਫਿਟਿੰਗਸ ਫੁਟਿੰਗ ਸਾਰਾ ਕੁਝ ਹੁੰਦਿਆ, ਓਕੇ ਆ ਕੰਮ। ਬਾਕੀ ਇਹਨਾਂ ਨੂੰ ਆਹ ਦਾਣੇ ਦਾ ਆਹ ਗ੍ਰਿਟ ਆ, ਇੱਥੇ ਪਾਣੀ ਦਾ ਫੀਡਰ ਆ ਜਾਣਾ ਹੁਣੇ। ਤੇ ਬਾਕੀ ਸਾਰੇ ਜੋੜੇ ਜਾੜੇ ਫਿੱਟ ਆ ਸਾਰੇ, ਬਾਬੇ ਦੀ ਕਿਰਪਾ ਨਾਲ ਜੋੜੇ ਜਾੜੇ ਲੱਗ ਗਏ। ਇੱਕ ਅੱਧੇ ਦਿਨ ਤੱਕ ਇਹ ਪੂਰੇ ਸੁੱਕ ਜਾਣਾ ਵਾ। ਪੱਖਾ ਪੁੱਖਾ ਚਲਾ ਦਈਦਾ ਵਾ, ਹੀਟਰ ਵੀ ਲਾ ਦਈਦਾ ਵਾ, ਫੁੱਲ ਹੀਟ ਹੋ ਜਾਣੀ ਇਹਦੇ 'ਚ, ਸੁੱਕ ਜਾਣਾ ਇਹਨਾਂ ਨੇ। ਜਿਹੜੇ ਅੰਦਰੋਂ ਕੰਮ ਪੂਰਾ ਸੈੱਟ ਹੈਗਾ। ਇਹ ਮੈਂ ਕਿਹਾ ਚਲੋ ਨਵਾਂ ਤੁਹਾਨੂੰ ਬਰੀਡਰ ਸੈਟਅਪ ਵਿਖਾਈਏ। ਹੁਣ ਬਰੀਡਿੰਗ ਬਾਕੀ ਕੁਝ ਕਬੂਤਰਾਂ ਦੀ ਜਿਹੜੀ ਪਰ ਪਟਾਈ ਹੋਣੀ ਆ, ਉਹਦਾ ਵੀ ਤੁਹਾਨੂੰ ਸਿਸਟਮ ਸਾਰਾ ਕੁਝ ਸ਼ੇਅਰ ਕਰਾਂਗੇ। ਅੱਧੇ ਕਰਤੇ, ਅੱਧੇ ਰਹਿ ਗਏ ਆ, ਉਹਨਾਂ ਦੀ ਵੀ ਤੁਹਾਨੂੰ ਸਾਰਾ ਕੁਝ ਸ਼ੇਅਰ ਕਰਦੇ ਆ ਨਾਲ ਨਾਲ ਹੀ। ਜਿਹੜੇ ਨਵੇਂ ਲੱਗ ਗਏ ਆ ਜੋੜੇ ਉਹਨਾਂ ਦੇ ਵੀ, ਜਿਹੜੇ ਕੁਝ ਲੱਗਣੇ ਆ ਉਹ ਵੀ।
ਉਹ ਕਬੂਤਰੀ ਬੱਚੇ ਆ ਦੋ ਡੱਬ ਵਾਲੀ ਦੇ, ਆਹ ਕਬੂਤਰ ਦੇ ਆ ਡੱਬ ਵਾਲਾ, ਇਹਦੇ ਬੱਚੇ ਆ ਪਾਲਣ ਦੇ ਆ। ਆ ਵੇਖ ਲਓ, ਰੱਖੇ ਨਾਲ ਚੂਚੇ ਕੁੱਕੜ ਰੱਖੇ ਆ। ਕੋਈ ਵੀ ਸੁੰਡੀ ਸੰਡੀ ਜੂ ਜੀ ਕੋਈ ਵੀ ਬਣਦਾ ਹੈ ਕੁੱਕੜ ਖਾ ਲੈਂਦੇ ਆ। ਕੋਈ ਕੀੜਾ ਕੂੜਾ ਨਹੀਂ ਰਹਿੰਦਾ, ਕੋਈ ਕਾਲਾ ਪੱਬੂ ਪੱਬੂ ਸਭ ਇਹ ਕੁੱਕੜ ਖਾ ਲੈਂਦੇ ਆ। ਇਹਨਾਂ ਨੂੰ ਹਰ ਖੁੱਡੇ ਦੇ ਵਿੱਚ ਛੱਡ ਦੇਈਦਾ ਵਾ, ਸਭ ਖਤਮ ਕਰ ਦਿੰਦੇ। ਹੁਣ ਇੱਥੇ ਆਪਾਂ ਜਾਲੀ ਜਿਹੜੀ ਆ ਦੂਜੀ ਲਾ ਦੇਣ ਲੱਗੇ ਆ, ਬਰੀਕ ਜਾਲੀ, ਮੱਛਰ ਵਾਲਾ ਵੀ ਕੰਮ ਖਤਮ ਕਰ ਦੇਣਾ ਆਪਾਂ। ਉਹ ਇੱਕ ਕਬੂਤਰੀ ਚੋਗਾ ਦੇ ਦਿੰਦੀ ਆਪਣੇ ਬੱਚੇ ਨੂੰ, ਕਿਉਂਕਿ ਉਹ ਹੌਲੀ ਹੌਲੀ ਆ ਸਾਰਾ ਸਿਸਟਮ ਸੈੱਟ ਹੋ। ਜੋੜੇ ਕੁਝ ਲੱਗ ਗਏ ਆ, ਕੁਝ ਲਾਉਣੇ ਆ, ਪੱਕੇ ਹੋਈ ਜਾਂਦੇ ਨਾਲ ਨਾਲ ਹੀ। ਹੁਣ ਸਾਰੇ ਹੋ ਜਾਣੇ ਥੋੜ੍ਹੇ ਦਿਨਾਂ ਤੱਕ ਪੱਕੇ। ਬਾਕੀ ਮੇਰਾ ਵੀਰ ਦੱਸਿਓ ਕਮੈਂਟ ਕਰਕੇ ਕਿੱਦਾਂ ਦੇ ਲੱਗੇ ਖੁੱਡੇ, ਸਹੀ ਆ। ਆਹ ਜੇ ਪਾਏ ਖੁੱਡੇ ਆਪਾਂ ਚਾਰ ਪੰਜ, ਇਹ ਇੱਧਰ ਹੈਗੇ ਆ ਮੇਰੇ ਹਿਸਾਬ ਨਾਲ ਤਿੰਨ ਦੋ ਪੰਜ ਛੇ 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 ਬਾਰਾਂ, ਪੰਜੀ ਕੁ ਜੋੜੇ ਲਾਏ ਆ, ਪੰਜੀ ਤੋਂ ਪੰਜੀ ਕੁ ਜੋੜੇ ਲਾਤੇ ਆਪਾਂ। ਸਾਰੇ ਵੀਰ ਬੱਚੇ ਸੇਲ ਕਰਨੇ ਆਪਾਂ ਗਾਂਹ ਤੇ ਬੱਚੇ ਬੁੱਚੇ ਗਾਂਹ ਟੈਡੀ ਬੱਚਾ ਜੋ ਵੇਖੋ ਹੁਣ ਬੈਠਾ ਕਿ ਨਹੀਂ। ਸਾਰੇ ਬੱਚੇ ਬੁੱਚੇ ਸੇਲ ਕਰਿਆ ਕਰਨੇ ਆਪਾਂ ਹੁਣ। ਕਬੂਤਰ ਕਬਾਤਰ ਵੀ ਸੇਲ ਕਰਾਂਗੇ, ਬੱਚੇ ਵੀ ਸੇਲ ਕਰਨੇ, ਫੜੇ ਕਬੂਤਰ ਵੀ ਸੇਲ ਕਰਨੇ ਸਾਰੇ। ਜਿਹੜੇ ਵੀਰ ਨੂੰ ਜਿੱਦਾਂ ਦੇ ਚਾਹੀਦੇ ਮਿਲ ਜਾਣਗੇ। ਸਾਰੇ ਕਬੂਤਰ ਆਪਣੇ ਕੋਲ ਡੱਬ ਵਾਲੇ, ਗੋਲਡਨ ਟੈਡੀ ਸਭ ਜੋੜੇ ਲਾ ਦਿੱਤੇ ਹੋਏ ਆ, ਚੈੱਕ ਕਰ ਲਿਓ।